ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਗਾ ਦੇ ਬੱਸ ਸਟੈਂਡ ਤੇ ਅੱਜ ਪੰਜਾਬ ਰੋਡਵੇਜ਼ ਪਨਬੱਸ ਕੰਡਕਟਰ ਵਰਕਰ ਯੂਨੀਅਨ ਦੀ ਅਗਵਾਈ 'ਚ ਪਨਬੱਸ ਕਾਮਿਆਂ ਨੇ ਹੜਤਾਲ ਕਰਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਬੱਸ ਸਟੈਂਡ ਤੇ ਇਕੱਤਰ ਕਾਮਿਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਬੱਸਾਂ ਨੂੰ ਵੱਖ-ਵੱਖ ਰੂਟਾਂ ਤੋਂ ਬੰਦ ਕਰਕੇ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਬੀਤੇ 2 ਮਹੀਨੇ ਤੋਂ ਕੰਡਕਟਰ ਅਧੀਨ ਕੰਮ ਕਰਦੇ ਪਨਬੱਸ ਕਾਮਿਆਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਠੇਕੇਦਾਰ ਵੱਲੋਂ EPF ਸੰਬੰਧੀ ਵੀ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਵਿਭਾਗ ਅਤੇ ਠੇਕੇਦਾਰ ਵਿਚਕਾਰ ਆਪਸੀ ਮਾਮਲੇ 'ਚ ਕਾਮਿਆਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਇਸ ਮਸਲੇ ਦੇ ਚੱਲਦਿਆਂ ਹੁਣ 2 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਜਿਸ ਕਾਰਨ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਾਮਿਆਂ ਨੂੰ ਕਰਨਾ ਪੈ ਰਿਹਾ ਹੈ। ਜੇਕਰ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ। ਉੱਥੇ ਹੀ ਪਨਬੱਸ ਮੁਲਾਜ਼ਮ ਨੇ ਕਿਹਾ ਕਿ ਸਰਕਾਰਾਂ ਵੱਡੇ ਵੱਡੇ ਵਾਅਦੇ ਜ਼ਰੂਰ ਕਰਦੀਆਂ ਹਨ, ਪਰ ਸਾਡੀ ਕਿਸੇ ਵੀ ਮੰਗ ਤੇ ਬੂਰ ਨਹੀਂ ਪੈਂਦਾ। ਜੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ ਗਿਆ ਤਾਂ ਜਲਦ ਹੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਤੇ ਕਰਾਂਗੇ ਚੱਕਾ ਜਾਮ।
ਬਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈਗਾ ਦੂਜਾ ਗੁਰਪ੍ਰੀਤ ਸਿੰਘ ਜੀ।
ਹੜਤਾਲ ਕੀਤੀ ਗਈ ਆ, ਕੀ ਮੰਗਾਂ ਨੂੰ ਲੈ ਕੇ ਜਿਹੜੀ ਆ ਹੜਤਾਲ ਕੀਤੀ?
ਜਿਹੜੀ ਸਾਡੀ ਮੇਨ ਮੰਗ ਆ ਜੀ, ਉਹ ਸਾਡੀ ਇਹੀ ਮੰਗ ਆ, ਜਿਹੜੀ ਸਾਡੀ ਆਊਟਸੋਰਸ ਦੇ ਮੁਲਾਜ਼ਮਾਂ ਦੀ ਇੱਕ ਮਹੀਨਾ ਹੋ ਗਿਆ ਜੀ, ਉਹਦੀ ਸੈਲਰੀ ਨਹੀਂ ਆਈ। ਜਿਹੜੀ ਸੈਲਰੀ ਪਿਛਲੇ 20 ਤਰੀਕ ਨੂੰ ਸਾਡਾ ਮਹੀਨਾ ਪੂਰਾ ਹੋਇਆ, ਦੁਬਾਰੇ ਮਹੀਨਾ 20 ਤਰੀਕ ਨੂੰ ਪੂਰਾ ਹੋਣ ਵਾਲਾ ਤੇ ਸਰਕਾਰ ਵੱਲੋਂ ਅਜੇ ਤੱਕ ਸਾਡੀ ਸੈਲਰੀ ਨਹੀਂ ਪਾਈ। ਜਿਹੜੇ ਅੱਜ ਦੇ 18 ਡਿਪੂ ਸਾਡੇ ਬੰਦ ਕੀਤੇ ਗਏ ਆ, ਉਹ ਮੇਨ ਮੰਗ ਇਹੀ ਆ ਕਿ ਸਾਡੀ ਜਿਹੜੀ ਤਨਖਾਹ ਨਹੀਂ ਪਾਈ ਗਈ।
ਕਿੰਨੇ ਚਿਰ ਲਈ ਬੰਦ ਕੀਤੇ ਗਏ ਆ ਡਿਪੂ ਇਹ?
ਦੇਖੋ ਜੀ, ਇਹ ਜਿਹੜੀ ਸਾਡੀ ਬੰਦ ਕੀਤੇ ਗਏ, ਅਣਮਿੱਥੇ ਸਮੇਂ ਲਈ ਬੰਦ ਕੀਤੇ ਗਏ। ਜਿੰਨਾ ਚਿਰ ਸਾਡੀ ਤਨਖਾਹ ਨਹੀਂ ਪਾਈ ਜਾਂਦੀ, ਓਨਾ ਚਿਰ ਪੰਜਾਬ ਦੇ 18 ਦੇ 18 ਡਿਪੂ ਬੰਦ ਕੀਤੇ ਜਾਣਗੇ। ਜੇਕਰ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਕੱਲ੍ਹ ਤੋਂ PRTC ਵੀ ਬੰਦ ਕੀਤੀ ਜਾਊਗੀ।
ਇੱਕ ਪਾਸੇ ਇੰਨੀ ਗਰਮੀ ਆ, ਇੱਕ ਪਾਸੇ ਤੁਹਾਡੇ ਵੱਲੋਂ ਹੜਤਾਲਾਂ ਕੀਤੀਆਂ ਜਾ ਰਹੀਆਂ, ਸਵਾਰੀਆਂ ਵੀ ਜਿਹੜੀਆਂ ਪਰੇਸ਼ਾਨ ਹੋ ਰਹੀਆਂ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜੀਆਂ ਸਵਾਰੀਆਂ ਉਹ ਵੀ ਸਾਡੇ ਪਰਿਵਾਰ ਆ, ਸਾਡੇ ਘਰਾਂ ਦੇ ਜੀ, ਕਿਉਂਕਿ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ। ਅਸੀਂ ਤਾਂ ਆਪ ਕਹਿੰਦੇ ਹਾਂ ਸਰਕਾਰ ਹੋਰ ਬੱਸਾਂ ਪਾਵੇ, ਜਿਹੜੀ ਆਮ ਜਨਤਾ ਖਰਾਬ ਹੋ ਰਹੀ ਹੈ, ਇੱਕ ਬੱਸ 'ਚ 100-100 ਸਵਾਰੀ ਚੜ੍ਹ ਕੇ ਜਾਂਦੀ ਹੈ। ਅਸੀਂ ਤਾਂ ਸਰਕਾਰ ਤੋਂ ਪਹਿਲਾਂ ਵੀ ਮੰਗ ਕਰ ਰਹੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ 10,000 ਬੱਸ ਪਾਈ ਜਾਵੇ। ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਆ ਵੀ ਅਸੀਂ ਵੀ ਹੋਰ ਬੱਸਾਂ ਪਾਵਾਂਗੇ, ਉਹੀ ਅਸੀਂ ਮੰਗ ਕਰ ਰਹੇ ਹਾਂ ਵੀ ਸਾਡੇ ਅਦਾਰੇ ਦੇ ਵਿੱਚ 10,000 ਬੱਸ ਪਾਈ ਜਾਵੇ। ਜਿਹੜੀ ਆਮ ਜਨਤਾ ਰੋਜ਼ ਖਰਾਬ ਹੁੰਦੀ ਹੈ, ਖੱਜਲ ਖੁਆਰ ਹੁੰਦੀ ਹੈ, ਉਹ ਨਾ ਹੋਈ ਜਾਵੇ, ਵੱਧ ਤੋਂ ਵੱਧ ਬੱਸਾਂ ਪਾਈਆਂ ਜਾਣ। ਅਸੀਂ ਵੀ ਉਹਨਾਂ ਦੀ ਇਹੀ ਗੱਲ ਕਰ ਰਹੇ, ਸਾਡੀ ਸੈਲਰੀ ਪਾਈ ਜਾਵੇ ਤੇ ਜਿਹੜੀ ਆਮ ਜਨਤਾ ਖਰਾਬ ਨਾ ਹੋਵੇ। ਅਸੀਂ ਬੱਸਾਂ ਚਲਾਉਣ ਨੂੰ ਤਿਆਰ ਹਾਂ, ਪਰ ਪਹਿਲਾਂ ਸਾਡੀ ਸੈਲਰੀ ਪਾਈ ਜਾਵੇ।
ਸਮੇਂ-ਸਮੇਂ ਸਿਰ ਹੀ ਆ ਜਿਹੜੀਆਂ ਆਪਣੀਆਂ ਮੰਗਾਂ ਮਨਵਾਉਣ ਲਈ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ। ਸਰਕਾਰ ਤਾਂ ਕਹਿੰਦੀ ਸੀ ਬਦਲਾਅ ਆਊਗਾ।
ਦੇਖੋ ਜੀ, ਜਿਹੜੀਆਂ ਸਰਕਾਰਾਂ ਪਹਿਲਾਂ ਵੀ ਸਰਕਾਰ ਆਈਆਂ, ਕਾਂਗਰਸ ਵੀ ਆਈ ਹੈ, ਅਕਾਲੀ ਦਲ ਵੀ ਆਈ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਹੁਤ ਵੱਡੇ ਵਾਅਦੇ ਕੀਤੇ ਸੀ ਵੀ ਜਿਹੜੀ ਆਮ ਜਨਤਾ ਦੀ ਸਰਕਾਰ ਆ, ਪਰ ਇਹ ਸਰਕਾਰ ਵੀ ਉਹਨਾਂ ਸਰਕਾਰਾਂ ਦੀ ਤਰ੍ਹਾਂ ਹੀ ਹੈ, ਜਿਵੇਂ ਪਹਿਲਾਂ ਧਰਨੇ ਲੱਗਦੇ, ਇਹਨਾਂ ਦੀ ਸਰਕਾਰ ਦੇ ਵਿੱਚ ਵੀ ਉਹੀ ਧਰਨੇ ਲੱਗਦੇ ਆ, ਉਸੇ ਤਰ੍ਹਾਂ ਹੀ ਸਿਸਟਮ ਚੱਲ ਰਿਹਾ। ਜਿਹੜੀ ਇਹ ਸਰਕਾਰ ਆਉਣ ਤੋਂ ਪਹਿਲਾਂ ਵਾਅਦੇ ਕਰਦੇ ਸੀਗੇ ਵੀ ਅਸੀਂ ਠੇਕੇਦਾਰੀ ਸਿਸਟਮ ਬੰਦ ਕਰ ਦਾਂਗੇ, ਇਹਨਾਂ ਨੇ ਉਦੋਂ ਜ਼ਿਆਦਾ ਠੇਕੇਦਾਰੀ ਸਿਸਟਮ ਲੈ ਆਂਦੀ। ਇਹ ਅਦਾਰੇ ਦੇ ਵਿੱਚ ਵੀ ਇੱਕ ਦੀ ਥਾਂ ਤੇ ਦੋ ਦੋ, ਤਿੰਨ ਤਿੰਨ ਠੇਕੇਦਾਰ ਲੈ ਆਂਦੇ। ਜਿਹੜਾ ਮੇਨ ਖੱਜਲ ਖੁਆਰ ਹੋ ਰਿਹਾ, ਉਹ ਠੇਕੇਦਾਰ ਕਰ ਰਿਹਾ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਠੇਕੇਦਾਰ ਕੱਢ ਕੇ ਸਾਨੂੰ ਪੱਕੀ ਭਰਤੀ ਕੀਤੀ ਜਾਵੇ ਤੇ ਠੇਕੇਦਾਰ ਬਾਹਰ ਕੀਤੇ ਜਾਣ।
ਅਗਰ ਜੇ ਮੰਗਾਂ ਨਹੀਂ ਬੂਰ ਪੈਂਦਾ, ਹੁਣ ਅਗਲੀ ਰਣਨੀਤੀ ਕੀ ਹੋਊਗੀ ਫਿਰ?
ਦੇਖੋ ਜੀ, ਜੇਕਰ ਸਾਡੀ ਮੰਗ ਨਹੀਂ ਮੰਨੀ ਜਾਂਦੀ ਤਾਂ ਕੱਲ੍ਹ ਨੂੰ ਅਸੀਂ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਤੇ ਉਸ ਤੋਂ ਬਾਅਦ ਵੀ ਜੇ ਕੋਈ ਹੋਰ ਵੀ ਐਕਸ਼ਨ ਕਰਨਾ ਪਿਆ, ਉਹ ਵੀ ਐਕਸ਼ਨ ਕਰਾਂਗੇ ਜੀ।